ਕੌਰ ਜੀ ਤੇ ਮੈਡਮ ਪ੍ਰਭਜੋਤ ਕੌਰ ਜੀ। ਮੈਂ ਉਹਨਾਂ ਸਾਰਿਆਂ ਨੂੰ ਵੀ ਸਟੇਜ ਤੇ ਇਨਵਾਈਟ ਕਰਦੀ ਹਾਂ ਕਿ ਉਹ ਅੱਜ ਦੇ ਇਸ ਮੁਕਾਬਲੇ ਵਿੱਚ ਜਿਨ੍ਹਾਂ ਨੇ ਅਲੱਗ-ਅਲੱਗ ਪੋਜੀਸ਼ਨਸ ਲਈਆਂ ਹੈ, ਉਹਨਾਂ ਨੂੰ ਵੀ ਮੈਡਮ ਵੱਲੋਂ ਸਨਮਾਨਿਤ ਕੀਤਾ ਜਾ ਰਿਹਾ ਹੈ। ਤੇ ਇੱਕ ਵਾਰ ਜ਼ੋਰਦਾਰ ਤਾੜੀਆਂ ਇਹਨਾਂ ਆਪਣੀਆਂ ਸਾਥਣਾਂ ਦੇ ਲਈ। ਅੱਜ ਦੇ ਤੀਆਂ ਦੇ ਪ੍ਰੋਗਰਾਮ ਦੇ ਵਿੱਚ ਇਹਨਾਂ ਨੇ ਬਹੁਤ ਹੌਸਲਾ ਕਰਕੇ ਸਟੇਜ ਤੇ ਪਹੁੰਚੇ ਤੇ ਅਲੱਗ-ਅਲੱਗ ਕੈਟਾਗਰੀਜ਼ ਦੇ ਵਿੱਚੋਂ ਇਹਨਾਂ ਨੇ ਵਿਨਰ ਹੋਏ।
ਜਿਹੜੀ ਇੱਧਰੋਂ ਆਉਂਦੀ ਹੈਗੀ ਆਪਣਾ ਟਾਲ ਕੰਨੀ ਆਉਂਦੀ ਹੈਗੀ ਸਿੱਧੀ ਪੁਲ ਨੂੰ।
ਜ਼ੋਰਦਾਰ ਤਾੜੀਆਂ ਵਿੱਚ ਪੰਡਾਲ ਦੇ ਵਿੱਚ ਤਾੜੀਆਂ ਦੀ ਆਵਾਜ਼ ਜ਼ਰੂਰ ਗੂੰਜਣੀ ਚਾਹੀਦੀ ਹੈ। ਹੋ ਸਕਦਾ ਹੈ ਨੈਕਸਟ ਟਾਈਮ ਅਸੀਂ ਵੀ ਇਹਨਾਂ ਦੀ ਜਗ੍ਹਾ ਤੇ ਹੋਈਏ। ਇਹ ਸਨ ਸਾਡੇ ਰਵਾਇਤੀ ਪਹਿਰਾਵਾ ਦੇ ਵਿਨਰਸ। ਤੇ ਰਿਵਾਇਤੀ ਪਹਿਰਾਵਾ ਵਿੱਚ ਇਨਾਮ ਤੋਂ ਬਾਅਦ ਨਾਲ ਨਾਲ ਰਿੰਗਸ ਕੰਪੀਟੀਸ਼ਨ ਦੇ ਵਿਨਰਸ ਵੀ ਸਟੇਜ ਤੇ ਪਹੁੰਚ ਚੁੱਕੇ ਹਨ। Thank you ma'am. ਤੇ ਹੁਣ ਮੈਂ ਇਨਵਾਈਟ ਕਰਾਂਗੀ ਸਾਡੇ ਅੱਜ ਦੇ chief guest ma'am doctor Gurpreet Kaur Mann ji ਨੂੰ।
ਬਹੁਤ ਹੀ ਸਤਿਕਾਰਯੋਗ ਸਾਰੀਆਂ ਇੱਥੇ ਪਹੁੰਚੀਆਂ ਹੋਈਆਂ ਮੇਰੀਆਂ ਭੈਣਾਂ, ਛੋਟੀਆਂ ਛੋਟੀਆਂ ਬੱਚੀਆਂ, ਆਮ ਆਦਮੀ ਪਾਰਟੀ ਦੇ ਸਾਰੇ ਵਰਕਰਸ, ਵਲੰਟੀਅਰਸ, ਸਾਡੇ ਵੱਡੇ ਵੀਰ ਢੀਂਡਸਾ ਬਾਈ ਜੀ ਤੇ ਸਾਰੀ ਸਾਧ ਸੰਗਤ, ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਹੜੇ ਇੰਨੇ ਗਰਮੀ ਦੇ ਬਾਵਜੂਦ ਵੀ, ਕੜਾਕੇ ਦੀ ਗਰਮੀ ਪੈ ਰਹੀ ਹੈ ਪਰ ਫਿਰ ਵੀ ਤੁਸੀਂ ਇੱਥੇ ਪਹੁੰਚੇ ਹੋ। ਸਾਡਾ ਇੱਕ ਨਿੱਕੇ ਦੇ ਨਿੱਕੇ ਜਿਹੇ ਸੱਦੇ ਤੇ ਤੁਸੀਂ ਇੱਥੇ ਆਏ, ਤੁਹਾਡਾ ਤਹਿ ਦਿਲੋਂ ਧੰਨਵਾਦ ਹੈ ਸਾਰਿਆਂ ਦਾ। ਸਭ ਤੋਂ ਪਹਿਲਾਂ ਮੈਂ ਅੱਜ ਤੁਹਾਨੂੰ ਸਾਰੀਆਂ ਭੈਣਾਂ ਨੂੰ ਤੀਆਂ ਦੀਆਂ ਬਹੁਤ ਬਹੁਤ ਵਧਾਈਆਂ ਦਿੰਦੀ ਹਾਂ, ਬਹੁਤ ਬਹੁਤ ਮੁਬਾਰਕਾਂ ਹੋਣ। ਤੇ ਜਿਵੇਂ ਬਾਈ ਜੀ ਨੇ ਕਿਹਾ ਸੀ ਵੀ ਜਿਹੜੇ ਦਿਨ ਨੇ ਤੀਆਂ ਵਾਂਗ ਹੀ ਲੰਘਣੇ ਚਾਹੀਦੇ ਨੇ, ਪਰਮਾਤਮਾ ਕਰੇ ਤੁਹਾਡੇ ਸਾਰਿਆਂ ਦੇ ਦਿਨ, ਜ਼ਿੰਦਗੀ ਦੇ ਜਿਹੜੇ ਪਲ ਨੇ ਤੁਹਾਡੇ, ਉਹ ਤੀਆਂ ਵਾਂਗ ਲੰਘਣ, ਖੁਸ਼ੀਆਂ ਨਾਲ ਲੰਘਣ। ਹਰ ਪਲ ਤੁਸੀਂ ਆਪਦੀ ਜ਼ਿੰਦਗੀ 'ਚ ਖੁਸ਼ੀਆਂ ਮਾਣੋ। ਤੀਆਂ ਦੇ ਜਿਹੜੇ ਦਿਨ ਨੇ, ਹਰੇਕ ਲੇਡੀ ਨੂੰ ਚਾਅ ਹੁੰਦਾ ਕਿ ਅਸੀਂ ਘਰੋਂ ਨਿਕਲ ਲਈਏ, ਤਿਆਰ ਹੋ ਲਈਏ, ਆਪਣੀਆਂ ਭੈਣਾਂ ਨੂੰ ਮਿਲ ਲਈਏ। ਤੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਢੀਂਡਸਾ ਵੀਰ ਜੀ ਦਾ, ਜਿਨ੍ਹਾਂ ਨੇ ਇਹ ਪ੍ਰੋਗਰਾਮ ਉਲੀਕਿਆ ਤੇ ਸਾਨੂੰ ਮਿਲਣ ਗਿਲਣ ਦਾ ਮੌਕਾ ਜਿਹੜਾ ਦਿੱਤਾ ਕਿ ਅਸੀਂ ਇੱਕ ਦੂਜੇ ਨੂੰ ਮਿਲੀਏ ਗਿਲੀਏ, ਕੋਈ ਖੁਸ਼ੀ ਦੇ ਜਿਹੜੇ ਪਲ ਨੇ ਉਹ ਸਾਂਝੇ ਕਰੀਏ।
ਹਮੇਸ਼ਾ ਜਿਹੜਾ ਤੀਆਂ ਦੇ ਤੀਆਂ ਦੀ ਗੱਲ ਆਉਂਦੀ ਹੈ ਤੇ ਧੀਆਂ ਦੀ ਗੱਲ ਆਉਂਦੀ ਹੈ। ਮੈਨੂੰ ਲੱਗਦਾ ਮੈਂ ਅਕਸਰ ਹਰ ਸਟੇਜ ਤੋਂ ਧੀਆਂ ਬਾਰੇ ਬੋਲਦੀ ਹਾਂ। ਜਦੋਂ ਵੀ ਮੈਨੂੰ ਮੌਕਾ ਮਿਲਦਾ, ਮੈਂ ਧੀਆਂ ਦੀ ਗੱਲ ਕਰਨੋਂ ਪਿੱਛੋਂ ਨਹੀਂ ਹਟਦੀ। ਮੈਨੂੰ ਹੁੰਦਾ ਕਿ ਸਾਡੀ ਲੇਡੀਜ਼ ਦੀ ਆਵਾਜ਼ ਵੀ ਹੈ ਜਿਹੜੀ, ਉਹ ਵੀ ਚੱਕੀ ਜਾਣੀ ਚਾਹੀਦੀ ਹੈ। ਸਾਨੂੰ ਵੀ ਆਪਣੇ ਹੱਕ ਨੇ ਜਿਹੜੇ, ਉਹ ਲੈਣੇ ਚਾਹੀਦੇ ਨੇ। ਸਾਡੀ ਮੁਲਕ 'ਚ ਅੱਧੀ ਆਬਾਦੀ ਹੈ ਤੇ ਸਾਡੇ ਹੱਕ ਪੂਰੇ ਨੇ। ਸਾਨੂੰ ਆਪਣੇ ਪੂਰੇ ਹੱਕਾਂ ਲਈ ਲੜਨਾ ਵੀ ਚਾਹੀਦਾ, ਸੰਘਰਸ਼ ਵੀ ਕਰਨਾ ਚਾਹੀਦਾ, ਪੜ੍ਹਨਾ ਲਿਖਣਾ ਚਾਹੀਦਾ, ਅੱਗੇ ਵਧਣਾ ਚਾਹੀਦਾ। ਤੇ ਅੱਜ ਮੈਂ ਹਰੇਕ ਮਾਪੇ ਜਿਹੜੇ ਆਪਣੇ ਬੱਚਿਆਂ ਨੂੰ ਪੁੱਤਾਂ ਵਾਂਗ, ਜਿਹੜੀਆਂ ਆਪਣੇ ਧੀਆਂ ਨੂੰ ਪੁੱਤਾਂ ਵਾਂਗ ਪੜ੍ਹਾਉਂਦੇ ਨੇ, ਲਿਖਾਉਂਦੇ ਨੇ, ਮੈਂ ਹਰੇਕ ਮਾਪੇ ਦੇ ਧੰਨਵਾਦ ਕਰਦੀ ਹਾਂ। ਹਰੇਕ ਮਾਪੇ ਅੱਗੇ ਮੇਰਾ ਸਿਰ ਝੁਕਦਾ ਹੈ ਕਿ ਉਹ ਆਪਣੀਆਂ ਧੀਆਂ ਨੂੰ ਪੁੱਤਾਂ ਵਾਂਗ ਪਾਲਦੇ, ਕਿਉਂਕਿ ਧੀਆਂ ਕਿਸੇ ਨਾਲੋਂ ਘੱਟ ਨਹੀਂ। ਪਰਮਾਤਮਾ ਕੋਈ ਵਿਤਕਰਾ ਨਹੀਂ ਕਰਦਾ। ਜਦੋਂ ਧੀ ਦਾ ਪੁੱਤ ਹੁੰਦਾ ਹੈ ਜਾਂ ਪੁੱਤ ਦਾ ਪੁੱਤ ਹੁੰਦਾ ਹੈ, ਇੱਕੇ ਤਰੀਕੇ ਨਾਲ ਅਸੀਂ ਜਨਮ ਲੈਂਦੇ ਹਾਂ, ਪਰ ਜਿਹੜਾ ਵਿਤਕਰਾ ਹੈ ਉਹ ਦੁ- ਦੁਨੀਆ ਤੇ ਆ ਕੇ ਸ਼ੁਰੂ ਹੁੰਦਾ। ਸਮਾਜ ਨੇ ਸਾਨੂੰ ਇਹੋ ਜਿਹੀਆਂ ਬੰਦਸ਼ਾਂ 'ਚ ਪਾਤਾ ਕਿ ਔਰਤਾਂ ਨੂੰ ਕਈ ਸਾਲ ਲੱਗ ਗਏ ਲੰਘ ਗਏ, ਪਰ ਉਹ ਬੰਦਸ਼ਾਂ ਜਿਹੜੀਆਂ ਟੁੱਟ ਨਹੀਂ ਸਕਦੀਆਂ। ਅਸੀਂ ਅਜੇ ਵੀ ਯਤਨ ਕਰ ਰਹੇ ਹਾਂ, ਸੰਘਰਸ਼ ਕਰ ਰਹੇ ਹਾਂ ਕਿ ਸਾਡੀਆਂ ਜਿਹੜੀਆਂ ਲੇਡੀਜ਼ ਨੇ, ਸਾਡੀਆਂ ਬੱਚੀਆਂ ਨੇ, ਉਹ ਪੜ੍ਹਨ ਲਿਖਣ, ਉਹ ਅੱਗੇ ਵਧਣ। ਕੋਈ ਵੀ ਮੁਕਾਮ ਹੈ, ਜੇ ਅੱਜ ਤੁਸੀਂ ਕਿਸੇ ਵੀ ਮੁਕਾਮ ਦੀ ਗੱਲ ਕਰੋ ਤਾਂ ਲੇਡੀਜ਼ ਕਿਸੇ ਵੀ ਮੁਕਾਮ ਤੋਂ ਪਿੱਛੇ ਨਹੀਂ ਹੈਗੀਆਂ। ਤੁਸੀਂ ਪਿੱਛੇ ਦੇਖਿਆ ਹੋਊਗਾ ਕਿ ਸਰਪੰਚੀ ਦੇ ਇਲੈਕਸ਼ਨ ਹੋਏ ਸੀ ਤੇ ਦੇਖ ਕੇ ਬੜੀ ਖੁਸ਼ੀ ਹੋਈ ਕਿ ਬਹੁਤ ਸਾਰੀਆਂ ਲੇਡੀਜ਼ ਸਰਪੰਚ ਚੁਣੀਆਂ ਗਈਆਂ ਪੰਜਾਬ 'ਚ, ਬਹੁਤ ਸਾਰੀਆਂ ਲੇਡੀਜ਼ ਪੰਚ ਮੈਂਬਰ ਜਿਹੜੀਆਂ ਚੁਣੀਆਂ ਗਈਆਂ। ਬੜੀਆਂ ਸਾਰੀਆਂ ਲੇਡੀਜ਼ ਨੂੰ ਅਸੀਂ ਮਿਲਦੇ ਹਾਂ ਜਿਹੜੀਆਂ ਐਮਸੀ ਦੇ ਇਲੈਕਸ਼ਨ ਜਿੱਤੀਆਂ ਹੋਈਆਂ ਨੇ, ਕੋਈ ਪ੍ਰਧਾਨ ਬਣੀਆਂ ਹੋਈਆਂ ਨੇ। ਸੋ ਜਿਹੜਾ ਲੇਡੀਜ਼ ਦਾ ਰੁਝਾਨ ਹੈ ਜਿਹੜਾ ਸਿਆਸਤ ਵੱਲ, ਉਹ ਵੀ ਦਿਨ ਬ ਦਿਨ ਵੱਧਦਾ ਜਾ ਰਿਹਾ। ਇਹ ਸਾਰਾ ਕੁਝ ਕਿਉਂ ਹੋਇਆ? ਕਿਉਂਕਿ ਲੇਡੀਜ਼ ਅੱਜ ਕੱਲ੍ਹ ਪੜ੍ਹ ਲਿਖ ਗਈਆਂ। ਕੋਈ ਵੀ ਮੰਜ਼ਿਲ ਹੈ ਉਹ ਸਰ ਕੀਤੀ ਜਾ ਸਕਦੀ ਹੈ ਜੇ ਸਾਨੂੰ ਸਹੀ ਐਜੂਕੇਸ਼ਨ, ਸਹੀ ਟੀਚਰਸ, ਸਹੀ ਮੈਂਟੋਰ ਮਿਲਿਆ ਹੋਵੇ। ਤੇ ਅੱਜ ਮੈਂ ਸਾਰੇ ਇੱਥੇ ਵੀ ਜਿਹੜੇ ਟੀਚਰਸ ਪਹੁੰਚੇ ਨੇ, ਮੈਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਜਿਹੜੇ ਬੱਚਿਆਂ ਦਾ ਸਾਥ ਦਿੰਦੇ ਨੇ, ਉਹਨਾਂ ਦੇ ਹਰ ਪਲ, ਹਰ ਸਫ਼ਰ ਦੇ ਵਿੱਚ ਉਹਨਾਂ ਦੇ ਸਹਾਈ ਹੁੰਦੇ ਨੇ, ਉਹਨਾਂ ਨੂੰ ਮੰਜ਼ਿਲ ਵੱਲ ਵਧਣ ਦਾ ਰਸਤਾ ਦਿਖਾਉਂਦੇ ਨੇ। ਜੇ ਆਪਾਂ ਲੇਡੀਜ਼ ਦੀ ਗੱਲ ਕਰੀਏ, ਸਰਕਾਰ ਨੂੰ ਹਮੇਸ਼ਾ, ਮੁੱਖ ਮੰਤਰੀ ਸਾਹਿਬ ਨੂੰ ਹਮੇਸ਼ਾ ਇਹ ਸੋਚ ਰਹਿੰਦੀ ਹੈ ਕਿ ਜਿਹੜੀਆਂ ਸਾਡੀਆਂ ਲੇਡੀਜ਼ ਨੇ, ਭੈਣਾਂ ਨੇ, ਕਿਸੇ ਗੱਲੋਂ ਪਿੱਛੇ ਨਾ ਰਹਿਣ। ਕਿਤੇ ਵੀ ਲੇਡੀਜ਼ ਬਾਰੇ ਕੋਈ ਵੀ ਜੇ ਉਹਨਾਂ ਨੂੰ ਗੱਲ ਕੋਈ ਇਹੋ ਜਿਹੀ ਮਿਲਦੀ ਹੈ ਕਿ ਜਿੱਥੇ ਲੇਡੀਜ਼ ਦੀ ਹੈਲਪ ਕੀਤੀ ਜਾ ਸਕਦੀ, ਉਹ ਪਹਿਲ ਕਦਮੀ ਹਮੇਸ਼ਾ ਦਿਖਾਉਂਦੇ। ਤੁਸੀਂ ਸਾਰੇ ਜਾਣਦੇ ਹੋ, ਇੱਕ ਪਹਿਲ ਨਾਮ ਦਾ ਪ੍ਰੋਜੈਕਟ ਸ਼ੁਰੂ ਕੀਤਾ ਗਿਆ।
Sangrur 'ਚ। ਉਸ ਪ੍ਰੋਜੈਕਟ 'ਚ ਕੀ ਸੀਗਾ ਕਿ ਜਿਹੜੇ ਸਰਕਾਰੀ ਸਕੂਲ ਦੇ ਬੱਚਿਆਂ ਦੀ ਯੂਨੀਫਾਰਮ ਬਣਾਉਣੀ ਸੀ। ਉਹ ਯੂਨੀਫਾਰਮ ਦੇ ਜਿਹੜੇ ਟੈਂਡਰ ਸੀ, ਉਹ ਪੁਰਾਣੀਆਂ ਸਰਕਾਰਾਂ 'ਚ ਵੱਡੇ ਵੱਡੇ ਬੰਦੇ ਲੈ ਜਾਂਦੇ ਸੀ, ਕਿਉਂਕਿ ਥੋਕ ਦੇ ਭਾਅ ਦੀਆਂ ਯੂਨੀਫਾਰਮਸ ਬਣਦੀਆਂ ਸੀ। ਉਹ ਹਮੇਸ਼ਾ ਕਿਸੇ ਵੱਡੇ ਘਰਾਣਿਆਂ ਨੂੰ ਟੈਂਡਰ ਮਿਲ ਜਾਂਦੇ ਸੀ, ਆਮ ਜਿਹੜੀ ਪਬਲਿਕ ਹੈ ਉਹ ਹਮੇਸ਼ਾ ਦੇਖਦੀ ਰਹਿ ਜਾਂਦੀ ਸੀ। ਸੋ ਇੱਕ ਪਹਿਲ ਨਾਮ ਦਾ ਜਿਹੜਾ ਪ੍ਰੋਜੈਕਟ ਸ਼ੁਰੂ ਕੀਤਾ ਗਿਆ, ਜਿਹਦੇ 'ਚ ਸੈਲਫ ਹੈਲਪ ਗਰੁੱਪ ਦੀਆਂ ਲੇਡੀਜ਼, ਆਮ ਘਰਾਂ ਦੀਆਂ ਲੇਡੀਜ਼ ਜਿਹੜੀਆਂ ਹੈਂਡ ਟੂ ਮਾਊਥ ਸੀਗੀਆਂ, ਉਹਨਾਂ ਨੂੰ ਜਿਹੜੀਆਂ ਯੂਨੀਫਾਰਮ ਸਿਲਾਈ ਕਰਨ ਦਾ ਕੰਮ ਦਿੱਤਾ ਗਿਆ। ਉਹ ਰੋਜ਼ ਯੂਨੀਫਾਰਮ ਸਟਿਚ ਕਰਦੀਆਂ ਨੇ ਤੇ ਸ਼ਾਮ ਨੂੰ ਆਪਦੇ ਪੈਸੇ ਆਪਦੇ ਘਰ ਲੈ ਕੇ ਜਾਂਦੀਆਂ। ਸੋ ਸਰਕਾਰ ਹਮੇਸ਼ਾ ਲੇਡੀਜ਼ ਦੇ ਹੱਕ 'ਚ ਖੜੀ ਹੈ। ਮੁੱਖ ਮੰਤਰੀ ਸਾਹਿਬ ਹਮੇਸ਼ਾ ਕੋਈ ਵਿਤਕਰਾ ਨਹੀਂ ਕਰਦੇ, ਕੋਈ ਵੀ ਰੈਂਕ ਹੋਵੇ, ਚਾਹੇ ਕੁੜੀਆਂ ਐਸਐਸਪੀ ਲੱਗੀਆਂ ਹੋਣ, ਡੀਸੀ ਲੱਗੀਆਂ ਹੋਣ। ਤੁਸੀਂ ਸਾਰੇ ਦੇਖਦੇ ਹੋਵੋਗੇ ਟੀਵੀ ਤੇ ਕਿ ਵੱਡੇ ਵੱਡੇ ਅਹੁਦਿਆਂ ਤੇ ਕੁੜੀਆਂ ਵਿਰਾਜਮਾਨ ਨੇ। ਕਦੇ ਵੀ ਮੁੱਖ ਮੰਤਰੀ ਸਾਹਿਬ ਨੇ ਜੈਂਡਰ ਦੇ ਬੇਸ ਤੇ ਕੋਈ ਪਾਰਸ਼ੈਲਿਟੀ ਨਹੀਂ ਕੀਤੀ। ਹਮੇਸ਼ਾ ਜਿੰਨਾ ਕੰਮ ਬੰਦਾ ਕਰ ਸਕਦਾ, ਉਨਾ ਹੀ ਕੰਮ ਲੇਡੀ ਕਰ ਸਕਦੀ ਹੈ। ਪੜ੍ਹੀ ਲਿਖੀ ਲੇਡੀ ਹੈ ਤੇ ਉਹਨੂੰ ਹਮੇਸ਼ਾ ਵੱਡੇ ਵੱਡੇ ਅਹੁਦਿਆਂ ਤੇ ਵਿਰਾਜਮਾਨ ਕੀਤਾ ਗਿਆ। ਸੋ ਸਾਨੂੰ ਚਾਹੀਦਾ ਕਿ ਅਸੀਂ ਵੀ ਜਿਹੜਾ ਮਾਪਿਓ, ਜਿਹੜਾ ਸਮਾਜ ਸਾਨੂੰ ਮੌਕਾ ਦਿੰਦਾ ਪੜ੍ਹਨ ਲਿਖਣ ਦਾ, ਉਹਨੂੰ ਗਵਾਈਏ ਨਾ, ਉਹਨੂੰ ਚੰਗੀ ਤਰ੍ਹਾਂ ਯੂਟੀਲਾਈਜ਼ ਕਰੀਏ, ਉਹਨੂੰ ਚੰਗੇ ਲੇਖੇ ਲਾਈਏ। ਅਸੀਂ ਪੜ੍ਹੀਏ ਲਿਖੀਏ, ਆਪਣੇ ਮਾਪਿਓ ਦਾ, ਆਪਣੇ ਰਿਸ਼ਤੇਦਾਰਾਂ ਦਾ, ਭੈਣ ਭਰਾਵਾਂ ਦਾ ਨਾਮ ਹੈ ਜਿਹੜਾ ਉੱਚਾ ਕਰੀਏ। ਜਦੋਂ ਮੈਂ ਹਮੇਸ਼ਾ ਗੱਲ ਕਰਦੀ ਹੁੰਦੀ ਹਾਂ, ਕੁੜੀਆਂ ਦੇ ਸੁਪਨੇ ਬਹੁਤ ਵੱਡੇ ਹੁੰਦੇ ਨੇ। ਅਸੀਂ ਹਮੇਸ਼ਾ ਚੰਗੇ ਚੰਗੇ ਸੁਪਨੇ ਲੈਂਦੇ ਹਾਂ, ਵੱਡੇ ਵੱਡੇ ਸੁਪਨੇ ਲੈਂਦੇ ਹਾਂ। ਜਦੋਂ ਸੁਪਨੇ ਆਉਂਦੇ ਨੇ ਉਦੋਂ ਕੋਈ ਪਾਰਸ਼ੈਲਿਟੀ ਨਹੀਂ ਹੁੰਦੀ। ਉਹ ਸੁਪਨੇ ਮੁੰਡਿਆਂ ਨੂੰ ਵੀ ਉਹੀ ਆਉਂਦੇ ਹੋਣਗੇ, ਕੁੜੀਆਂ ਨੂੰ ਵੀ ਉਹੀ ਆਉਂਦੇ ਹੋਣਗੇ। ਹਮੇਸ਼ਾ ਬੰਦਾ ਸੋਚਦਾ ਮੇਰੀ ਤਰੱਕੀ ਹੋਵੇ, ਤੇ ਸਮਾਜ 'ਚ ਵੀ ਸਾਡਾ ਪੂਰਾ ਹੱਕ ਹੈ ਕਿ ਅਸੀਂ ਤਰੱਕੀ ਕਰੀਏ, ਅਸੀਂ ਅੱਗੇ ਵਧੀਏ, ਅਸੀਂ ਆਪਣੇ ਸੁਪਨਿਆਂ ਨੂੰ ਸਾਕਾਰ ਕਰੀਏ, ਪੂਰੇ ਕਰੀਏ। ਮੈਨੂੰ ਅੱਜ ਬਹੁਤ ਖੁਸ਼ੀ ਹੋਈ ਹੈ ਇੱਥੇ ਪਹੁੰਚ ਕੇ, ਜਦੋਂ ਛੋਟੇ ਛੋਟੇ ਬੱਚਿਆਂ ਨੂੰ ਪਰਫਾਰਮ ਕਰਦੇ ਦੇਖਦੀ ਹਾਂ। ਮੈਂ ਤੁਹਾਡੇ ਨਾਲ ਆਪਣੀ ਪਰਸਨਲ ਗੱਲ ਹੀ ਮੈਂ ਮੈਡਮ ਨਾਲ ਗੱਲ ਸ਼ੇਅਰ ਕਰ ਰਹੀ ਸੀ ਕਿ ਸਾਡੇ ਟਾਈਮ ਤੇ ਇਹੋ ਜਿਹੀਆਂ ਓਪਰਚੁਨਿਟੀਜ਼ ਨਹੀਂ ਸੀਗੀਆਂ। ਸਾਡੇ ਟਾਈਮ ਤੇ ਸਾਨੂੰ ਕੋਈ ਇੰਨੀ ਬਾਹਰ ਘਰੋਂ ਬਾਹਰ ਨਿਕਲਣ ਦੀ ਆਜ਼ਾਦੀ ਵੀ ਨਹੀਂ ਸੀ, ਨੱਚਣ ਟੱਪਣ ਦੀ ਵੀ ਆਜ਼ਾਦੀ ਨਹੀਂ ਸੀਗੀ। ਅੱਜ ਕੱਲ੍ਹ ਦਾ ਮਾਹੌਲ ਬਹੁਤ ਚੇਂਜ ਹੋ ਚੁੱਕਿਆ ਤੇ ਬਹੁਤ ਵਧੀਆ ਲੱਗਦਾ ਦੇਖ ਕੇ। ਛੋਟੀਆਂ ਛੋਟੀਆਂ ਬੱਚੀਆਂ ਇੰਨਾ ਸੋਹਣਾ ਪਰਫਾਰਮ ਕਰਦੀਆਂ ਨੇ, ਇੰਨਾ ਟੈਲੈਂਟਡ ਨੇ, ਤੇ ਸਭ ਤੋਂ ਵੱਡੀ ਗੱਲ ਕਿ ਡਰਦੀਆਂ ਨਹੀਂ ਗੀਆਂ, ਬਹੁਤ ਕੌਨਫੀਡੈਂਸ ਬਹੁਤ ਜ਼ਿਆਦਾ। ਸਾਡੀ ਅੱਧੀ ਜ਼ਿੰਦਗੀ ਤਾਂ ਡਰ ਡਰ ਕੇ ਨਿਕਲ ਗਈ, ਕਦੇ ਮਾਂ ਪਿਓ ਤੋਂ ਡਰੀ ਗਏ, ਕਦੇ ਅੱਗੇ ਡਰੀ ਗਏ, ਪਰ ਅੱਜ ਕੱਲ੍ਹ ਦੇ ਜਿਹੜੇ ਬੱਚੇ ਆ ਉਹ ਕਿਸੇ ਤੋਂ ਡਰਦੇ ਨਹੀਂ ਗੇ। ਸੋ ਇਹੋ ਜਿਹੇ ਬੱਚਿਆਂ ਨੂੰ ਕੋਈ ਮੰਜ਼ਿਲ ਹੈ ਉਹ ਕੋਈ ਵੀ ਮੰਜ਼ਿਲ ਹੈ ਉਹ ਛੋਟੀ ਹੈ, ਹਰੇਕ ਮੰਜ਼ਿਲ ਇਹ ਸਰ ਕਰ ਸਕਦੀਆਂ ਨੇ। ਪਰਮਾਤਮਾ ਨੇ ਬਹੁਤ ਹੁਨਰ ਬਖਸ਼ਿਆ ਹੈ, ਕਲਾ ਬਖਸ਼ੀ ਹੈ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿੰਨਾ ਵੀ ਸਰਕਾਰ ਤੋਂ ਬਣ ਪੈਂਦਾ, ਸਰਕਾਰ ਹਮੇਸ਼ਾ ਇਹੋ ਜਿਹੇ ਬੱਚਿਆਂ ਦਾ ਸਾਥ ਦਿੰਦੀ ਹੈ।
ਮੈਂ ਹਮੇਸ਼ਾ ਮੁੱਖ ਮੰਤਰੀ ਸਾਹਿਬ ਦੇ ਅੱਗੇ ਬੇਨਤੀਆਂ ਕਰਦੀ ਹਾਂ ਕਿ ਬੱਚਿਆਂ ਦੀ ਜਿਹੜੀ ਐਜੂਕੇਸ਼ਨ ਹੈ, ਉਹਨੂੰ ਹਮੇਸ਼ਾ ਆਪਾਂ ਤਰਜੀਹ ਦਈਏ। ਜਿਹੜੇ ਸਕੂਲ ਆਫ ਐਮੀਨੈਂਸ ਵਰਗੇ ਬੜੇ ਵਧੀਆ ਸਕੂਲ ਨੇ ਜਿਹੜੇ ਉਹ ਪੰਜਾਬ 'ਚ ਬੱਚਿਆਂ ਦੇ ਅੱਗੇ ਸਮਰਪਿਤ ਕੀਤੇ ਜਾ ਰਹੇ ਨੇ, ਵਧੀਆ ਉਹਨਾਂ ਨੂੰ ਐਜੂਕੇਸ਼ਨ ਮਿਲ ਰਹੀ ਹੈ, ਵਧੀਆ ਟੀਚਰਸ ਮਿਲ ਰਹੇ ਨੇ। ਸਾਡੀ ਹਮੇਸ਼ਾ ਸੋਚ ਹੁੰਦੀ ਹੈ ਕਿ ਪੰਜਾਬ ਦੇ ਬੱਚੇ ਜੇ ਕੋਈ ਵੀ ਦੇਸ਼ ਦੁਨੀਆ 'ਚ ਕੋਈ ਮੈਡਲ ਆ ਰਿਹਾ ਹੈ, ਕਿਤੇ ਵੀ ਬੱਚੇ ਰਿਪਰੈਜ਼ੈਂਟੇਸ਼ਨ ਕਰ ਰਹੇ ਨੇ, ਤੇ ਸਾਡੇ ਪੰਜਾਬ ਦੇ ਬੱਚੇ ਕਿਤੇ ਪਿੱਛੇ ਨਾ ਰਹਿ ਜਾਣ। ਹਮੇਸ਼ਾ ਉਹ ਵੀ ਉਹਨਾਂ ਬੁਲੰਦੀਆਂ ਨੂੰ ਛੂਹਣ ਜਿੱਥੇ ਹੋਰ ਸੂਬਿਆਂ ਦੇ ਬੱਚੇ ਬੁਲੰਦੀਆਂ ਛੂਹ ਰਹੇ ਨੇ। ਸੋ ਅਸੀਂ ਹਮੇਸ਼ਾ ਤੁਹਾਡੇ ਨਾਲ ਆ, ਤੁਹਾਡੇ ਵਿੱਚ ਆ, ਤੇ ਮੈਨੂੰ ਤਾਂ ਜਦ ਮਰਜ਼ੀ ਬੁਲਾ ਲਿਓ, ਮੈਂ ਤੁਹਾਡੇ ਵਿੱਚ ਹੀ ਰਹਿੰਦੀ ਹਾਂ। ਮੈਨੂੰ ਲੱਗਦਾ ਜਿੰਨੇ ਤੀਆਂ ਦੇ ਪ੍ਰੋਗਰਾਮ ਮੈਂ ਦੇਖ ਲਏ, ਪੰਜਾਬ 'ਚ ਕਿਸੇ ਨੇ ਨਹੀਂ ਦੇਖੇ ਹੋਣੇ। ਹਮੇਸ਼ਾ ਮੇਰਾ ਹਮੇਸ਼ਾ ਮੇਰੀ ਤਰਜੀਹ ਹੁੰਦੀ ਹੈ ਕਿ ਮੈਂ ਆਪਦੇ ਲੋਕਾਂ 'ਚ ਰਹਾਂ, ਆਪਦੀਆਂ ਭੈਣਾਂ ਨੂੰ ਮਿਲਦੀ ਰਹਾਂ ਜਿੰਨਾ ਹੋ ਸਕਦਾ, ਕਿਉਂਕਿ ਸਾਨੂੰ ਵੀ ਓਨਾ ਹੀ ਚਾਅ ਹੁੰਦਾ ਜਿੰਨਾ ਤੁਹਾਨੂੰ ਚਾਅ ਹੈ। ਹਰੇਕ ਪ੍ਰੋਗਰਾਮ ਤੇ ਨਵੇਂ ਚਿਹਰੇ ਦੇਖਣ ਨੂੰ ਮਿਲਦੇ ਨੇ, ਨਵੇਂ ਲੋਕ ਹੁੰਦੇ ਨੇ, ਪਰ ਇੱਕ ਗੱਲ ਜਿਹੜੀ ਕਨਸਟੈਂਟ, ਜਿਹੜੀ ਹਰ ਥਾਂ ਤੇ ਹੁੰਦੀ ਹੈ ਕਿ ਖੁਸ਼ੀ ਬਹੁਤ ਹੁੰਦੀ ਹੈ। ਜਿਹੜੇ ਤੁਹਾਡੇ ਚਿਹਰਿਆਂ ਤੇ ਖੁਸ਼ੀ ਹੁੰਦੀ ਹੈ, ਸਾਡਾ ਦੁੱਗਣਾ ਹੌਸਲਾ ਵੱਧ ਜਾਂਦਾ ਹੈ ਤੁਹਾਨੂੰ ਦੇਖ ਕੇ ਸਾਰਿਆਂ ਨੂੰ। ਸੋ ਅੱਜ ਮੈਨੂੰ ਬਹੁਤ ਵਧੀਆ ਲੱਗਿਆ ਇੱਥੇ ਪਹੁੰਚ ਕੇ। ਪ੍ਰਮਾਤਮਾ ਕਰੇ ਖੁਸ਼ੀਆਂ ਖੇੜੇ ਤੇ ਸੀਬਾ ਸਕੂਲ 'ਚ ਇਦਾਂ ਹੀ ਪੈਂਦੇ ਰਹਿਣ, ਜਿਹੜੇ ਬੱਚੇ ਨੇ ਉਹ ਤਰੱਕੀਆਂ ਕਰਨ, ਸਕੂਲ ਦਾ, ਟੀਚਰਸ ਦਾ ਨਾਮ ਰੋਸ਼ਨ ਕਰਨ, ਤੇ ਤੀਆਂ ਜਿਹੜੀਆਂ ਇਦਾਂ ਹੀ ਮਨਾਉਂਦੇ ਰਹੀਏ ਆਪਾਂ ਪੰਜਾਬ 'ਚ, ਆਪਾਂ ਇੱਕ ਦੂਜੇ ਨੂੰ ਮਿਲਦੇ ਰਹੀਏ, ਦੁੱਖ ਸੁੱਖ ਸਾਂਝੇ ਕਰਦੇ ਰਹੀਏ। ਪਰਮਾਤਮਾ ਕਰੇ ਪੰਜਾਬ ਤੇ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਰਹੋ, ਸਾਡੀਆਂ ਭੈਣਾਂ ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣ। ਇੰਨੀਆਂ ਕੁ ਤੁਸੀਂ ਅੱਜ ਮੇਰੀਆਂ ਬੇਨਤੀਆਂ ਕਬੂਲ ਕਰੋ। ਧੰਨਵਾਦ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Thank you.
ਹੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਮੈਂ ਵਿਸ਼ੇਸ਼ ਤੌਰ ਤੇ ਸਾਡੇ ਸ਼ਹਿਰ ਵੱਲੋਂ ਸ਼ੁਕਰਗੁਜ਼ਾਰ ਹਾਂ ਡਾਕਟਰ ਗੁਰਪ੍ਰੀਤ ਮਾਨ ਜੀ ਦਾ, ਜੋ ਸਾਡੇ ਸੱਦੇ ਦੇ ਉੱਪਰ ਇਹਨਾਂ ਬੱਚਿਆਂ ਦਾ ਹੌਸਲਾ ਵਧਾਉਣ ਲਈ ਸਾਡੇ ਦਰਮਿਆਨ ਆਏ ਨੇ। ਤੀਆਂ ਦਾ ਇਹ ਫੰਕਸ਼ਨ ਸਾਡੀ ਕੋਸ਼ਿਸ਼ ਰਹੀ ਹੈ ਕਿ ਔਰਤਾਂ ਦੇ ਤੱਕ ਸੀਮਤ ਹੋਵੇ, ਸਿਰਫ ਔਰਤਾਂ ਦਾ ਮੇਲਾ ਹੋਵੇ। ਕੋਸ਼ਿਸ਼ ਤਾਂ ਬਹੁਤ ਕੀਤੀ ਸੀ, ਪਰ ਫਿਰ ਵੀ ਜਿਹੜੇ ਫੋਟੋਗ੍ਰਾਫਰ ਨੇ, ਸਾਊਂਡ ਵਾਲੇ ਨੇ, ਜਦੋਂ ਇਸ ਫੀਲਡ ਦੇ ਵਿੱਚ ਵੀ ਲੇਡੀਜ਼ ਆ ਗਈਆਂ ਤਾਂ ਛੁੱਟੀ ਮਿੱਤਰੋ ਤੁਹਾਡੀ ਵੀ ਹੋ ਜਾਣੀ ਹੈ।
ਮੈਂ ਇੱਕ ਬੰਗਲੌਰ ਵਿੱਚ ਇੱਕ ਫੰਕਸ਼ਨ ਤੇ ਸੀਗਾ, ਰਾਸ਼ਟਰੀ ਬਾਲ ਮੇਲੇ ਤੇ, ਤਾਂ ਉੱਥੋਂ ਦੀ ਜਿਹੜੀ ਮੀਡੀਆ ਦੀ ਕਵਰੇਜ ਕਰ ਰਹੇ ਸੀ, ਕੈਮਰੇ ਦੀ ਕਵਰੇਜ ਕਰ ਰਹੇ ਸੀ, ਉਹ ਤਿੰਨੇ ਲੜਕੀਆਂ ਸੀਗੀਆਂ ਤੇ ਬੜੇ ਪਰਫੈਕਟ ਤਰੀਕੇ ਦੇ ਨਾਲ। ਸੋ ਅਜੇ ਔਰਤਾਂ ਦੇ ਲਈ ਬਹੁਤ ਇਹੋ ਜਿਹੇ ਫੀਲਡ ਨੇ ਜਿਹੜੇ ਜੇ ਉਹਨਾਂ ਨੇ ਉਹਦੇ 'ਚ ਐਂਟਰ ਹੋਣਾ ਹੈ, ਡਾਕਟਰੀ ਲਾਈਨ ਦੇ ਵਿੱਚ ਹੋ ਗਏ, ਇੰਜੀਨੀਅਰਿੰਗ 'ਚ ਹੋ ਗਏ, ਪਾਇਲਟ ਬਣ ਗਏ, ਰਾਜਨੀਤੀ 'ਚ ਆ ਗਏ, ਐਜੂਕੇਸ਼ਨ ਦੇ ਉੱਤੇ ਪੂਰਾ ਕਬਜ਼ਾ ਹੈ। ਸੋ ਕੀ ਉਹ ਸਮਾਂ ਲੰਘ ਗਿਆ ਜਦੋਂ ਔਰਤਾਂ ਨੂੰ ਸਹਿਯੋਗੀ ਮੰਨਿਆ ਜਾਂਦਾ ਸੀਗਾ, ਪਰ ਅੱਜ ਜਿਸ ਘਰ ਦੇ ਵਿੱਚ ਔਰਤ ਨੂੰ ਬਰਾਬਰ ਦਾ ਦਰਜਾ ਨਹੀਂ, ਉਹ ਘਰ ਨਾ ਤਾਂ ਤਰੱਕੀ ਕਰ ਸਕਦਾ ਤੇ ਨਾ ਸ਼ਾਂਤ ਰਹਿ ਸਕਦਾ। ਅਸੀਂ ਗੁਰਬਾਣੀ ਨੂੰ ਮੱਥਾ ਟੇਕਦੇ ਹਾਂ, ਬਾਬੇ ਨਾਨਕ ਨੂੰ ਮੰਨਦੇ ਹਾਂ, ਪਰ ਜਦੋਂ ਔਰਤਾਂ ਦੇ ਬਰਾਬਰ ਦੇ ਅਧਿਕਾਰ ਦੀ ਗੱਲ ਆਉਂਦੀ ਹੈ ਤਾਂ ਅਸੀਂ ਉਹ ਤੋਂ ਮੁਨਕਰ ਹੋ ਜਾਂਦੇ ਹਾਂ। ਤੁਸੀਂ ਸਾਰੇ ਭਾਗਾਂ ਵਾਲੇ ਹੋ ਕਿ ਤੁਸੀਂ ਇਸ ਮੁਕਾਮ ਤੱਕ ਪਹੁੰਚੇ ਹੋ ਕਿ ਤੁਸੀਂ ਅੱਜ ਆਪਣੀ ਪੜ੍ਹਾਈ ਕਰਕੇ, ਆਪਣੀ ਲਿਆਕਤ ਕਰਕੇ, ਆਪਣੀ ਮਿਹਨਤ ਕਰਕੇ ਤੁਸੀਂ ਜਿਹੜੀਆਂ ਇੰਨੇ ਸਦੀਆਂ ਦੇ ਹੱਦ ਬੰਨੇ ਸੀਗੇ ਤੋੜੇ ਨੇ ਤੇ ਅੱਗੋਂ ਜਿਹੜੇ ਸਾਡੇ ਪੇਰੈਂਟਸ ਆਏ ਹੋਏ ਨੇ ਉਹਨਾਂ ਬੱਚਿਆਂ ਨੂੰ ਤੋੜਨ ਦਾ ਉਹਨਾਂ ਨੂੰ ਹਿੰਮਤ ਵੀ ਦਿੱਤੀ ਹੈ ਤੇ ਰਾਹ ਦਸੇਰਾ ਵੀ ਬਣੇ ਹੋ। ਮੈਂ ਸਾਡੇ ਅੱਜ ਦੇ ਮੁੱਖ ਮਹਿਮਾਨ ਡਾਕਟਰ ਗੁਰਪ੍ਰੀਤ ਜੀ ਬਾਰੇ ਦੋ ਕੋਈ ਗੱਲਾਂ ਕਰਾਂਗਾ ਕਿ ਇੰਨਾ ਨਿੱਘਾ ਸੁਭਾਅ ਤੇ ਇੰਨੀ ਪੰਜਾਬ ਬਾਰੇ, ਸਾਇੰਸ ਬਾਰੇ, ਸਮਾਜ ਬਾਰੇ, ਰਾਜਨੀਤੀ ਬਾਰੇ ਜਿਹੜੀ ਉਹਨਾਂ ਦੀ ਸਮਝ ਹੈ ਉਹ ਬਹੁਤ ਡੂੰਘੀ ਵੀ ਹੈ ਤੇ ਜਦੋਂ ਉਹਦੇ ਬਾਰੇ ਗੱਲਾਂ ਕਰਦੇ ਨੇ ਤਾਂ ਕਦੇ ਨਹੀਂ ਜਾਪਦਾ ਕਿ ਹੁਣੇ-ਹੁਣੇ ਰਾਜਨੀਤੀ 'ਚ ਆਏ ਨੇ ਜਾਂ ਮਾਨ ਸਾਹਿਬ ਨਾਲ ਰਹਿਣ ਕਰਕੇ ਹੋਇਆ, ਪਰ ਉਹਨਾਂ ਦੀ ਜਿਹੜੀ ਪਿਛਲੀ ਪੜ੍ਹਾਈ ਹੈ, ਡਾਕਟਰੀ ਦੀ ਪੜ੍ਹਾਈ ਕੀਤੀ ਹੈ, ਸਿੱਧ ਕੀਤਾ ਆਪਣੇ ਆਪ ਨੂੰ ਐਮ ਬੀ ਬੀ ਐਸ ਕਰਕੇ ਤੇ ਉਸ ਤੋਂ ਬਾਅਦ ਆਪਣੀ ਮਰਜ਼ੀ ਦੇ ਨਾਲ ਰਾਹ ਚੁਣਿਆ, ਤਾਂ ਮੈਂ ਉਹਨਾਂ ਨੂੰ ਇਸ ਗੱਲ ਤੇ ਮੁਬਾਰਕਬਾਦ ਦਿੰਦਾ ਤੇ ਤੁਹਾਡੇ ਲਈ ਇਹ ਪ੍ਰੇਰਨਾ ਸਰੋਤ ਨੇ ਕਿ ਜੇ ਬੰਦਾ ਹਿੰਮਤ ਕਰੇ ਤਾਂ ਉਹ ਹਰ ਮੰਜ਼ਿਲ ਨੂੰ ਸਰ ਕਰ ਸਕਦਾ ਹੈ। ਅੱਜ ਦੇ ਸਾਰੇ ਪ੍ਰਬੰਧ ਦੇ ਵਿੱਚ ਮੈਂ ਡਾਕਟਰ ਸਾਹਿਬ ਤੁਹਾਨੂੰ ਦੱਸਣਾ ਚਾਹਾਂਗਾ ਕਿ ਜਿੰਨਾ ਵੀ ਪ੍ਰਬੰਧ ਹੈ ਇਹ ਸਾਡੇ ਮੇਲ ਸਟਾਫ ਦਾ ਕੋਈ ਜ਼ਿਆਦਾ ਰੋਲ ਨਹੀਂ ਹੈਗਾ। ਸਾਰੇ ਉਹਨਾਂ ਦੇ ਪੇਰੈਂਟਸ ਦੀ ਜਾਂ ਜਿਹੜੇ ਹੋਰ ਜੈਂਟਸ ਇਹਨਾਂ ਦੇ ਐਂਟਰੀ ਬੈਨ ਹੈ, ਮੈਂ ਵੀ ਮਸਾਂ ਪਰਮਿਸ਼ਨ ਲੈ ਕੇ ਆਇਆ ਆ, ਥੋੜ੍ਹੇ ਟਾਈਮ ਵਾਸਤੇ ਪਰਮਿਸ਼ਨ ਮਿਲੀ ਸੀ ਮੈਨੂੰ। ਤੇ ਮੈਂ ਨਾਲ ਹੀ ਸਾਡੇ ਸ਼ਹਿਰ ਦੇ ਐਮ ਐਲ ਏ, ਜਿਹੜੇ ਹੁਣ ਮੰਤਰੀ ਨੇ ਪੰਜਾਬ ਸਰਕਾਰ ਦੇ ਵਿੱਚ, ਵਰਿੰਦਰ ਗੋਇਲ ਜੀ, ਉਹਨਾਂ ਦੀ ਧਰਮ ਪਤਨੀ ਸੀਮਾ ਗੋਇਲ ਜੀ, ਉਹਨਾਂ ਨੂੰ ਵੀ ਜੀ ਆਇਆਂ ਆਖਦਾ। ਸਾਡੇ ਨਗਰ ਕੌਂਸਲ ਦੇ ਪ੍ਰਧਾਨ, ਜਿਹੜੇ ਰਾਸ਼ਟਰੀ ਅਵਾਰਡ ਅਧਿਆਪਿਕਾ ਨੇ, ਕਾਂਤਾ ਜੀ, ਉਹਨਾਂ ਨੂੰ ਵੀ ਜੀ ਆਇਆਂ ਆਖਦਾ। ਸਾਡੇ ਜ਼ਿਲ੍ਹੇ ਦੇ ਆਮ ਆਦਮੀ ਪਾਰਟੀ ਦੇ ਇਸਤਰੀ ਵਿੰਗ ਦੇ ਪ੍ਰਧਾਨ ਜਸਵੀਰ ਕੌਰ ਜੀ, ਉਹਨਾਂ ਨੂੰ ਵੀ ਜੀ ਆਇਆਂ ਆਖਦਾ। ਇਸ ਦੇ ਨਾਲ ਹੀ ਹੋਰ ਵੀ ਬਹੁਤ ਸਨਮਾਨਿਤ ਸ਼ਖਸੀਅਤਾਂ ਅਤੇ ਹਲਕੇ ਦੇ ਵਿੱਚ ਜਿਨ੍ਹਾਂ ਨੇ ਬਹੁਤ ਅਲੱਗ-ਅਲੱਗ ਤਰ੍ਹਾਂ ਦੇ ਸਮਾਜ ਸੇਵਾ ਕੀਤੀ ਹੈ, ਕੰਮ ਕੀਤੇ ਨੇ, ਉਹ ਸਾਰੇ ਲੋਕ ਆਏ ਨੇ ਤੇ ਇਸ ਮੇਲੇ ਦੀ ਰੌਣਕ ਨੂੰ ਵਧਾਇਆ। ਤਾਂ ਮੈਂ ਸਾਰਿਆਂ ਨੂੰ ਜੀ ਆਇਆਂ ਆਖਦਾ। ਤੇ ਇਸ ਕਰਕੇ ਮੈਂ, ਕਿਉਂਕਿ ਤੀਆਂ ਦਾ ਦਿਨ ਹੈ, ਅਸੀਂ ਇੱਕ ਦਿਨ ਗੱਲ ਕਰ ਰਹੇ ਸੀਗੇ ਕਿ ਤੀਆਂ ਦੇ ਫੰਕਸ਼ਨ ਬਹੁਤ ਹੋ ਗਏ, ਪਰ ਜਿਹੜੇ ਤੀਆਂ ਨੇ, ਜਦੋਂ ਬੰਦਾ ਗੱਲ ਕਰਦਾ ਕਿ ਦਿਨ ਤੀਆਂ ਵਾਂਗੂ ਲੰਘਦੇ ਨੇ, ਕਿਸਮਤ ਵਾਲੇ ਲੋਕ ਹੁੰਦੇ ਨੇ ਜਿਨ੍ਹਾਂ ਦੇ ਹਰ ਰੋਜ਼ ਤੀਆਂ ਵਰਗੇ ਦਿਨ ਲੰਘਦੇ ਨੇ।